ਭਾਰਤ ਪਾਕਿਸਤਾਨ ਜੰਗ ਦੌਰਾਨ ਜਿਹੜੇ ਵੀ ਵਿਅਕਤੀ ਬਾਰਡਰ ਏਰੀਆ ਦੇ ਵਿੱਚ ਹੋਣ ਜਾਂ ਕਿਤੇ ਵੀ ਹੋਣ ਜਾਂ ਫੌਜੀ ਜਵਾਨ ਹੋਣ ਸਾਰਿਆਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਤੇ ਪੰਜਾਬ ਸਰਕਾਰ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਮੁਫਤ ਦੇ ਵਿੱਚ ਕਰੇਗੀ ਤੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਨੇ ਉਹ ਵੀ ਬਣਦੀਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਜਿਹੜੇ ਸਾਡੇ ਵਲੰਟੀਅਰ ਨੇ ਉਹ ਪੂਰੇ ਜੋਰ ਨਾਲ ਪੂਰੇ ਹੌਸਲੇ ਨਾਲ ਉਹਨਾਂ ਦੀ ਜਿਹੜੀ ਮਦਦ ਕਰ ਰਹੇ ਨੇ ਤੇ ਮੌਕੇ ਤੇ ਪੁੱਜ ਕੇ ਸਾਰੇ ਜਿਹੜੇ ਹਾਲਾਤਾਂ ਨੂੰ ਕਾਬੂ ਦੇ ਵਿੱਚ ਕੀਤਾ ਜਾ ਰਿਹਾ ਤੇ ਅਸੀਂ ਹੁਣ ਵੀ ਇਹ ਕਹਿਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜੀ ਹੈ ਕੀ ਕਹਿਣਾ ਡਾਕਟਰ ਬਲਬੀਰ ਸਿੰਘ ਦਾ ਤੁਹਾਨੂੰ ਦਿਖਾਉਨੇ ਆ ਇਹ ਜਿਸ ਤਰ੍ਹਾਂ ਜੋ ਹਾਲਾਤ ਸੀਗੇ ਜੀ ਪੰਜਾਬ ਦੇ ਵਿੱਚ ਚੇਚੇ ਤੌਰ ਤੇ ਔਰ ਦੇਸ਼ ਦੇ ਵਿੱਚ ਜਿਹੜੇ ਸੀ ਇਸ ਤਰ੍ਹਾਂ ਕੋਈ ਆਪਣਾ ਇੱਕ ਯੁੱਧ ਚੱਲ ਰਿਹਾ ਸੀਗਾ ਹੁਣ ਸੀਜ਼ਫਾਇਰ ਯਾਨੀ ਯੁੱਧ ਬ੍ਰਾਮ ਹੋ ਗਿਆ ਹੋਇਆ ਤੇ ਮੈਨੂੰ ਲੱਗਿਆ ਵੀ ਇਹ ਜਿਹੜੀ ਲੋੜ ਆ ਆਪਾਂ ਨੂੰ ਜਦੋਂ ਐਕਚੁਅਲ ਲੜਾਈ ਹੋਈ ਤਾਂ ਸਾਨੂੰ ਲੋੜ ਪਈ ਤੇ ਆਪਾਂ ਉਸ ਤੋਂ ਲਈ ਤਿਆਰੀ ਕਰਦੇ ਸੀ ਇਹ ਪਹਿਲਾਂ ਹੋਣੀ ਚਾਹੀਦੀ ਆ ਸੋ ਮੈਸ ਪ੍ਰੋਗਰਾਮ ਨੂੰ ਔਨ ਰੱਖਿਆ ਹੈ ਇਹ ਸ਼ੁਰੂਆਤ ਹੈ ਇੱਕ ਅਸੀਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗੱਲ ਕਰਨ ਤੋਂ ਪਹਿਲਾਂ ਤਾਂ ਜਿਹੜੇ ਬੰਦਿਆਂ ਨੇ ਇਸ ਯੁੱਧ ਦੇ ਵਿੱਚ ਆਪਣੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਜਿਨ੍ਹਾਂ ਦੇ ਬਲਦ ਸ਼ਹੀਦ ਹੋਏ ਆ ਔਰ ਜਿਹੜੇ ਸਾਡੇ ਸਕਿਉਰਿਟੀ ਫੋਰਸਸ ਨੇ ਜਿਹੜੇ ਮਤਲਬ ਆਪਣੇ ਇੰਜਰ ਹੋਏ ਆ ਜਾਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਨਾ ਜੀ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸਾਡੀ ਜਿਹੜੀ ਹੈਗੀ ਆ ਦਿਲ ਦੀ ਹਮਦਰਦੀ ਆ ਔਰ ਜਿਹੜੇ ਇੰਜਰਡ ਹੈਗੇ ਉਹਨਾਂ ਵਾਸਤੇ ਸਾਡੀ ਅਸੀਂ ਕੋਸ਼ਿਸ਼ ਵੀ ਕਰ ਰਹੇ ਆ ਔਰ ਸਾਡੀ ਅਸੀਂ ਉਹਨਾਂ ਵਾਸਤੇ ਪ੍ਰੇਅਰਸ ਵੀ ਕਰਦੇ ਆ ਤਾਂ ਸਿਹਤਯਾਬਤਾ ਹੋ ਕੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਜਾਣ ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਪਹੁੰਚ ਤੋ ਔਰ ਕੁਝ ਜਿਹੜੇ ਆ ਗਿਆ ਫਰੋਸ਼ ਪਰ ਤੋਂ ਜਿਹੜੇ ਹੈਗੇ ਉਹ ਹਸਪਤਾਲ ਦੇ ਵਿੱਚ ਰਹੇ ਹੈਗੇ ਬਹੁਤੇ ਸੀ ਕ੍ਰਿਟੀਕਲ ਇੰਜਰਡ ਸਾਡੇ ਮਨਿਸਟਰਸ ਅੱਜ ਮੁੱਖ ਮੰਤਰੀ ਸਾਹਿਬ ਵੀ ਜਾ ਰਹੇ ਹੋਣ ਦੀ ਖਬਰ ਲੈਂਣ ਔਰ ਪੰਜਾਬ ਇਹ ਪਹਿਲਾ ਸੂਬਾ ਹੈ ਜਿਹੜਨੇ ਕਿ ਆਪੀ ਜਿਹੜੇ ਵਿਕਟਿਮਸ ਆਫ ਵਾਰ ਤੇ ਵਿਕਟਿਮਸ ਆਫ ਟਰੋਰਿਜ਼ਮ ਜਿਹੜੇ ਅਤਵਾਦ ਜਾਂ ਲੜਾਈ ਦੇ ਵਿੱਚ ਜਿਹੜੇ ਬੰਦੇ ਜ਼ਖਮੀ ਹੋਣਗੇ ਉਹਨਾਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਕਰਾਈਗੀ ਬੰਦਾ ਚਾਹੀਏ ਉਹ ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਸੂਬੇ ਦਾ ਵੀ ਹੋਵੇ ਜੇ ਜੇ ਉਹ ਵਾਰ ਵਿਕਟਮ ਹੈ ਟੈਰੋਰਿਸਟ ਵਿਕਟਮ ਉਹਨਾਂ ਦਾ ਇਲਾਜ ਫ੍ਰੀ ਹੋਏਗਾ ਹਸਪਤਾਲ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ ਔਰ ਸਾਰੇ ਪ੍ਰਾਈਵੇਟ ਹਸਪਤਾਲ ਆਈਐਮਏ ਜਿੰਨੇ ਕਾਰਪੋਰੇਟ ਹਸਪਤਾਲ ਹੈ ਸਾਡੇ ਗਵਰਨਮੈਂਟ ਦੇ ਹਸਪਤਾਲ ਹੈ ਔਰ ਪ੍ਰਾਈਵੇਟ ਬਣਾ ਨਹੀਂ ਸਟਨਾ ਕਾਰਪੋਰੇਟ ਕੀਤਾ ਜੀ ਕੋਈ ਗੱਲ ਐਸੀ ਕਰਾਂਗੇ ਬਸ ਅਸੀਂ ਉਹਨਾਂ ਨੂੰ ਰੀਇਮਬਰਸ ਕਰਾਂਗੇ ਗਵਰਨਮੈਂਟ ਤੋਂ ਸਰ ਕਿੰਨੇ ਕਿੰਨੇ ਕਦਮ ਕੀਤੇ ਹੋਏ ਆ ਤੇ ਕਿੰਨੇ ਕਿਹੜੇ ਚੇਂਜ ਹੋਣਗੇ ਦੇਖੋ ਇਹ ਜਿਹੜੇ ਤੁਹਾਡੇ ਮੈਂ ਉਹਨੂੰ ਫਾਲੋ ਕਰਦਾ ਜਿਹੜੇ ਤੁਹਾ ਉਹ ਆਪਣੇ ਜਿਹੜੇ ਇੰਜਰਡ ਹੋਇਆ ਜਿਹੜੇ ਫੋਸਪੁਰ ਚੋਂ ਕੰਨ ਹੈ ਗਿਆ ਫੌਜੀਆਂ ਦਾ ਇੱਕ ਤਾਂ ਆਪਣੇ ਹਰਾਨੇ ਤੋਂ ਸੀਗਾ ਜੀ ਇੱਕ ਦੋ ਤਿੰਨ ਤਾਂ ਪੜਿਆ ਨਾ ਹੋਰ ਮੈਨੂੰ ਐਗਜ਼ੈਕਟ ਨੰਬਰ ਜਿਹੜਾ ਹੈਗਾ ਜੋ ਫੌਜ ਵਾਲੇ ਉਹਨਾਂ ਦੀ ਪ੍ਰੈਸ ਬ੍ਰੀਫਿੰਗ ਹੁੰਦੀ ਆ ਸੋ ਤੁਸੀਂ ਆਪਾਂ ਉਸ ਨੂੰ ਫਾਲੋ ਕਰੀਏ ਆਪਣੇ ਕੋਲੇ ਹੋਰ অথੈਨਟਿਕ ਸੋਰਸ ਨਹੀਂ ਹੈ ਮੈਂ ਅੱਜ ਦੀ ਜਿਹੜੀ ਗੱਲ ਹੈ ਇਹ ਜਿਆਦਾ ਇੰਪੋਰਟੈਂਟ ਆ ਇਹਨੂੰ ਸਿਵਲ ਡਿਫੈਂਸ ਵੋਲੰਟੀਅਰਸ ਕਹਿੰਦੇ ਆ ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਆ ਕਿ ਜਦੋਂ ਕਿਤੇ ਕੋਈ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਮਹੱਲਿਆਂ ਦੇ ਵਿੱਚ ਜੜੀਆਂ ਹੈਗੀਆਂ ਕਿਤੇ ਡਰੋਨਸ ਦੇ ਉੱਪਰ ਸ਼ੌਟਡਾਊਨ ਤੇ ਕਈ ਜਗ੍ਹਾ ਤੇ ਮਜ਼ਾਹਿਦ ਵੀ ਫਿਰੀਆਂ ਤੇ ਲੋਕ ਜ਼ਖਮੀ ਵੀ ਹੋਏ ਆ ਉਹਦੇ ਵਿੱਚ ਸਿਵਲ ਡਿਫੈਂਸ ਵਲੰਟੀਅਰਸ ਦਾ ਜਿਹੜਾ ਕੰਮ ਹੁੰਦਾ ਇਹ ਉਹਦੇ ਚ ਹੁੰਦਾ ਕਿ ਪਹਿਲੀ ਗੱਲ ਤੇ ਆ ਵੀ ਉਹਨਾਂ ਨੇ ਫਸਟ ਏਡ ਦੇਣੀ ਆ ਬੰਦੇ ਨੂੰ ਜੇ ਬਲੀਡਿੰਗ ਹੋ ਰਹੀ ਆ ਬਲੀਡਿੰਗ ਸਟਾਪ ਕਰ ਸਕਦੇ ਆ ਜੇ ਕਿਸ ਨੂੰ ਸਾਹ ਨਹੀਂ ਆ ਰਿਹਾ ਤਾਂ ਉਹਦਾ 에ਅਰ ਪੈਸੇਜ ਕਲੀਅਰ ਕਰਨਾ ਔਰ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਨਾ ਔਰ ਦੂਜੀ ਗੱਲ ਇਹ ਆ ਵੀ ਕਿਤੇ ਕੋਈ ਮਜ਼ਾਹਿਦ ਗਿਰ ਗਈ ਹੋਈ ਆ ਉਹ ਜੇ ਐਕ ਉਹ ਪਤਾ ਨਹੀਂ ਕਿ ਐਕਸਪਲੋਡ ਹੋਈ ਹੈ ਕਿ ਨਹੀਂ ਹੋਈ ਜਾਂ ਉਹਦੇ ਵਿੱਚ ਕੋਈ ਸੈਕੰਡ ਬੌਮ ਤਾਂ ਨਹੀਂ ਹੈ ਜਾਂ ਕਰੋੜ ਤਾਂ ਨਹੀਂ ਹੈ ਉਹਨੂੰ ਕਾਰਡਨ ਕਹਿੰਦੇ ਆ ਜੀ ਜਿਹੜੇ ਸਿਵਲ ਡਿਫੈਂਸ ਵਲੰਟੀਅਰਸ ਆ ਉਹ ਪਹਿਲੀ ਕਾਰਡਨ ਕਰਨਗੇ ਜਿਹੜੀ ਕਿ 1.5 ਕਿਲੋਮੀਟਰ ਤੇ ਹੋਏਗੀ ਫਿਰ ਉਸ ਤੋਂ ਬਾਅਦ ਪੂਲ ਸਟੇਟ ਪੁਲਿਸ ਆਏਗੀ ਜਿਹੜੀ 500 ਮੀਟਰ ਤੇ ਕਰੇਗੀ ਔਰ ਉਸ ਤੋਂ ਬਾਅਦ ਜਿਹੜੀ ਮਿਲਟਰੀ ਆਏਗੀ ਉਹ ਬੌਮ ਸਕੁਆਰ ਜਿਹੜਾ ਡਿਸਪੋਜ਼ਲ ਸਕੁਆਰਸ ਹੁੰਦੇ ਆ ਉਹਨਾਂ ਕੋਲੇ ਉਹਨਾਂ ਕੋਲ ਸਾਰੀ ਮਸ਼ੀਨਰੀ ਹੁੰਦੀ ਆ ਉਹ ਫਿਰ ਜਾ ਕੇ ਉਹਨੂੰ ਡਿਫਿਊਜ਼ ਕਰਦੇ ਆ ਸੋ ਉਹਦੇ ਨਾਲ ਕੀ ਹੁੰਦਾ ਕਿ ਕਈ ਵਾਰੀ ਬੰਦੇ ਜਿਹੜੇ ਤਮਾਸ਼ਾ ਦੇਖ ਸੋ ਇਸੇ ਤਰ੍ਹਾਂ ਜੇ ਕੋਈ ਫਾਇਰ ਦੇ ਵਿੱਚ ਬੰਦੇ ਫਸੇ ਹੋਏ ਆ ਉਹਨਾਂ ਨੂੰ ਕੱਢਣਾ ਖੜਾ ਦੇ ਵਿੱਚ ਫਸੇ ਹੋਏ ਆ ਇਹਨਾਂ ਨੇ ਦੂਜੇ ਵੀ ਕਰਨੇ ਹੁੰਦੇ ਆ ਪੀਸ ਟਾਈਮ ਤੇ ਵੀ ਕੋਈ ਫਲੱਡ ਹੋਣ ਅਰਥਕ ਹੋਣ ਕੋਈ ਟੈਰਰਿਸਟ ਵਾਇਲੈਂਸ ਹੋ ਜਾਵੇ ਜਾਂ ਕੋਈ ਵੀ ਮਤਲਬ ਵਾਇਲੈਂਸ ਦੇ ਵਿੱਚ ਵੀ ਤੇ ਪੀਸ ਟਾਈਮ ਦੇ ਉੱਤੇ ਵੀ ਜਿਹੜੀ ਕੋਈ ਜਿਹੜੀ ਕੋਈ ਨੇਚਰਲ ਕੈਲਾਮਿਟੀ ਹੋਵੇ ਉਹਦੇ ਵਿੱਚ ਫਸੇ ਇਹ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਰੈਸਕਿਊ ਕਿੱਦਾਂ ਕਰਨਾ ਤੇ ਉਹਨਾਂ ਨੂੰ ਜਿਹੜਾ ਜਿਵੇਂ ਹਾਊ ਟੂ ਮੋਬਿਲਾਈਜ਼ ਹੈਲਪ ਐਂਬੂਲੈਂਸਸ ਮਗਾਨੀਆਂ ਫਾਇਰ ਬ੍ਰਿਗੇਡ ਮਗਾਨੀਆਂ ਔਰ ਜਿਹੜੇ ਇੱਕ ਡਿਸਿਪਲਨ ਫੋਰਸ ਹੈ ਜਿਹੜੀ ਅਸੀਂ ਡਿਸਾਈਡ ਕੀਤਾ ਕਿ ਪੰਜਾਬ ਦੇ ਹਰ ਪਿੰਡ ਵਿੱਚ ਹਰ ਮਹੱਲੇ ਦੇ ਵਿੱਚ ਮੈਂ ਹੁਣ ਇਹ ਜਿਹੜੀ ਪ੍ਰੋਸੈਸ ਹੈ ਨੂੰ ਅਸੀਂ ਕੰਟੀਨਿਊ ਕਰਾਂਗੇ ਅਸੀਂ ਚਾਹੇ ਜਿਹੜੀ ਅੱਛੀ ਗੱਲ ਆ ਕੇ ਵਾਰ ਖਤਮ ਹੋ ਗਈ ਆ ਹੁਣ ਪੀਸ ਟਾਈਮ ਦੇ ਵਿੱਚ ਸਾਨੂੰ ਸੌਖਾ ਵੀ ਹੋਏਗਾ ਥੋੜਾ ਜਿਹਾ ਪਹਿਲਾਂ ਤਾਂ ਮੈਂ ਡਰਦਾ ਸੀਗਾ ਕਿ ਮੈਂ ਬੱਚੇ ਇਕੱਠੇ ਕੀਤੇ ਹੋਣ ਬਾਈ ਚਾਂਸ ਉੱਥੇ ਕੋਈ ਮਿਸ ਅਪ ਹੋ ਜਾਏ ਕੋਈ ਬੰਦਾ ਕੋਈ ਹੋ ਜਾਏ ਤਾਂ ਥੋੜਾ ਜਿਹਾ ਰਿਸਿਸਟੈਂਸ ਸੀਗਾ ਮੇਰੇ ਉੱਤੇ ਵੀ ਤੇ ਹੁਣ ਕਿਉਂਕਿ ਪੀਸ ਹੈਜ਼ ਰਿਟਰਨਡ ਦੇ ਕੋਈ ਸੀਜ਼ਫਾਇਰ ਹੋਈ ਆ ਸੋ ਇਸ ਓਪਰਚੁਨਿਟੀ ਨੂੰ ਯੂਜ਼ ਕਰਕੇ ਅਸੀਂ ਇਹ ਜਿਹੜੀ ਇੱਕ ਡਿਸਿਪਲਨ ਫੋਰਸ ਆ ਜਿਹੜੀ ਕਿਸੇ ਵੀ ਕੈਲ ਨੇਚਰਲ ਕੈਲਾਮਿਟੀ ਜਾਂ ਮੈਨमेड ਕੈਲਾਮਿਟੀ ਆ ਉਹਦੇ ਵਾਸਤੇ ਅਸੀਂ ਤਿਆਰ ਕਰ ਰਹੇ ਆ ਇਹ ਸਾਡੇ ਜਿਹੜੇ ਬੱਚੇ ਚਾਹੇ ਇਹ ਇੰਟਰਨਸ ਹੈ ਜਿਹੜੇ ਡਾਕਟਰਸ ਹੈਗੇ ਆ ਜਿਹੜੇ ਇਹਨਾਂ ਨੂੰ ਐਡਵਾਂਸ ਲਾਈਫ ਸਪੋਰਟ ਨਰਸਿੰਗ ਨੂੰ ਐਡਵਾਂਸ ਲਾਈਫ ਸਪੋਰਟ ਪਲੱਸ ਇਹਨਾਂ ਨੂੰ ਬੇਸਿਕ ਲਾਈਫ ਸਪੋਰਟ ਆ ਬੇਸਿਕ ਲਾਈਫ ਸਪੋਰਟ ਅਸੀਂ ਹਰ ਕਾਲਜ ਹਰ ਸਕੂਲ ਦਾ ਬੱਚਾ ਜਿਹੜਾ ਪਲੱਸ 2 ਕਰੇਗਾ ਹਰ ਬੱਚਾ ਜਿਹੜਾ ਕੋਈ ਨਾ ਕੋਈ ਡਿਗਰੀ ਕਰੇਗਾ ਚਾਹੇ ਉਹ ਇੰਜੀਨੀਅਰਿੰਗ ਦੀ ਹੋਵੇ ਆਰਟਸ ਦੀ ਹੋਵੇ ਮੈਡੀਕਲ ਦੀ ਹੋਵੇ ਜਾਂ ਕੋਈ ਹੋਰ ਕਿਸੇ ਵੀ ਸਟਰੀਮ ਦੀ ਜਿਹੜੀ ਮਤਲਬ ਕੰਪਿਊਟਰ ਦੀ ਹੋਵੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਹੈਗੀ ਆ ਬੇਸਿਕ ਲਾਈ ਸਪੋਰਟ ਉਹਨਾਂ ਤੇ ਜਿਹੜਾ ਫਸਟ ਜਿਹੜਾ ਹੈ ਉਹ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ